ਘਰੋਂ ਅੱਜ ਹੀ ਕੱਢ ਦਿਓ ਇਹ ਵੀ ਚੀਜ਼ਾਂ, ਨਹੀਂ ਤਾਂ ਹੋ ਜਾਵੋਗੇ ਕੰਗਾਲ। ਦੋਸਤੋ, ਵਾਸਤੂ ਸ਼ਾਸਤਰ ਅਨੁਸਾਰ ਘਰ ਨੂੰ ਵਾਸਤੂ ਦੋਸ਼ ਤੋਂ ਬਚਾਏ ਰੱਖਣ ਲਈ ਸਿਰਫ ਸਹੀ ਦਿਸ਼ਾ ਦਾ ਹੋਣਾ ਹੀ ਜ਼ਰੂਰੀ ਨਹੀਂ ਹੈ, ਸਗੋਂ ਘਰ ਦੀਆਂ ਦੀਵਾਰਾਂ ਤੇ ਘਰ 'ਚ ਰੱਖੀਆਂ ਚੀਜ਼ਾਂ ਤੇ ਵੀ ਖਾਸ ਧਿਆਨ ਦੇਣ ਦੀ ਜ਼ਰੂਰਤ ਹੁੰਦੀ ਹੈ। ਘਰ ਦਾ ਵਾਸਤੂ ਸਹੀ ਹੋਵੇ ਤੇ ਵਾਸਤੂ ਦੇ ਅਨੁਸਾਰ ਘਰ ਦੀ ਸਜਾਵਟ ਦੀਆਂ ਚੀਜ਼ਾਂ ਰੱਖੀਆਂ ਗਈਆਂ ਹੋਣ ਤਾਂ ਖੁਸ਼ਹਾਲੀ ਬਣੀ ਰਹਿੰਦੀ ਹੈ। ਉੱਥੇ ਜੇਕਰ ਘਰ ਵਿੱਚ ਤੁਹਾਨੂੰ ਸਕੂਨ ਦੀ ਨੀਂਦ, ਚੰਗੀ ਸਿਹਤ ਤੇ ਭਰਪੂਰ ਪਿਆਰ ਭਰਿਆ ਵਾਤਾਵਰਨ ਨਹੀਂ ਮਿਲ ਰਿਹਾ, ਤਾਂ ਇਸ ਦਾ ਮਤਲਬ ਹੈ ਕਿ ਘਰ ਵਿੱਚ ਵਾਸਤੂ ਦੋਸ਼ ਹੈ। ਸਵੇਰੇ ਉੱਠਣ ਤੋਂ ਲੈ ਕੇ ਘਰ ਦੀਆਂ ਚੀਜ਼ਾਂ ਦੇ ਰੱਖ ਰਖਾਵ ਵਿੱਚ ਹੋਣ ਵਾਲੀਆਂ ਗਲਤੀਆਂ ਕਰਕੇ ਮਾਂ ਲਕਸ਼ਮੀ ਰੁੱਸ ਜਾਂਦੀ ਹੈ, ਜਿਸ ਕਾਰਨ ਤੁਹਾਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਸਿਰਫ ਘਰ ਦੀ ਦਿਸ਼ਾ ਹੀ ਨਹੀਂ, ਬਲਕਿ ਘਰ ਦੇ ਅੰਦਰ ਰੱਖੀਆਂ ਚੀਜ਼ਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਵਿੱਚ ਮੌਜੂਦ ਕੁਝ ਚੀਜ਼ਾਂ ਵੀ ਪਰਿਵਾਰ ਦੀ ਤਰੱਕੀ ਵਿੱਚ ਮੁਸ਼ਕਲ ਬਣ ਸਕਦੀਆਂ ਹਨ। ਤਾਂ ਆਓ ਜਾਣਦੇ ਹਾਂ ਉਹਨਾਂ ਚੀਜ਼ਾਂ ਬਾਰੇ ਜਿਨ੍ਹਾਂ ਨੂੰ ਘਰੋਂ ਬਾਹਰ ਕੱਢ ਦੇਣਾ ਚਾਹੀਦਾ ਹੈ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਆਓ ਜਾਣਦੇ ਹਾਂ ਉਹਨਾਂ ਚੀਜ਼ਾਂ ਬਾਰੇ। ਨੰਬਰ ਇੱਕ, ਟੁੱਟਿਆ ਸ਼ੀਸ਼ਾ। ਵਾਸਤੂ ਸ਼ਾਸਤਰ ਅਨੁਸਾਰ ਟੁੱਟਿਆ ਹੋਇਆ ਸ਼ੀਸ਼ਾ ਨਕਾਰਾਤਮਕ ਊਰਜਾ ਤੇ ਦੁਰਭਾਗ ਨੂੰ ਆਕਰਸ਼ਿਤ ਕਰ ਸਕਦਾ ਹੈ। ਘਰ 'ਚ ਮੌਜੂਦ ਮੈਂਬਰਾਂ ਦੀ ਜ਼ਿੰਦਗੀ ਤੇ ਬੁਰਾ ਅਸਰ ਪੈ ਸਕਦਾ ਹੈ। ਤਰੱਕੀ ਦੇ ਨਾਲ ਆਰਥਿਕ ਸਥਿਤੀ ਤੇ ਵੀ ਨਕਾਰਾਤਮਕ ਪ੍ਰਭਾਵ ਪੈਂਦਾ ਹੈ। ਇਸ ਲਈ ਇਸੇ ਵੇਲੇ ਘਰ ਵਿੱਚ ਜੇਕਰ ਟੁੱਟਿਆ ਹੋਇਆ ਸ਼ੀਸ਼ਾ ਰੱਖਿਆ ਹੋਇਆ ਹੈ, ਤਾਂ ਉਸ ਨੂੰ ਕੱਢ ਕੇ ਬਾਹਰ ਸੁੱਟ ਦੇਣਾ ਚਾਹੀਦਾ ਹੈ। ਨੰਬਰ ਦੋ, ਕੈਕਟਸ ਦਾ ਕੰਡੇਦਾਰ ਪੌਦਾ। ਘਰ ਨੂੰ ਜ਼ਿਆਦਾ ਸੋਹਣਾ ਬਣਾਉਣ ਲਈ ਅਕਸਰ ਲੋਕ ਇਨਡੋਰ ਪਲਾਂਟ ਲਗਾ ਲੈਂਦੇ ਹਨ, ਪਰ ਕੀ ਤੁਸੀਂ ਜਾਣਦੇ ਹੋ, ਇੱਕ ਪੌਦਾ ਇਹੋ ਜਿਹਾ ਵੀ ਹੁੰਦਾ ਹੈ ਜਿਸ ਨੂੰ ਭੁੱਲ ਕੇ ਵੀ ਘਰੇ ਨਹੀਂ ਰੱਖਣਾ ਚਾਹੀਦਾ। ਜੋਤਿਸ਼ਾਂ ਦਾ ਕਹਿਣਾ ਹੈ ਕਿ ਘਰ 'ਚ ਜੇਕਰ ਤੁਸੀਂ ਕੈਕਟਸ ਦਾ ਪੌਦਾ ਰੱਖਦੇ ਹੋ, ਤਾਂ ਜਿਵੇਂ-ਜਿਵੇਂ ਉਹ ਵੱਧਦਾ ਹੈ, ਉਸ ਵਿੱਚ ਕੰਡੇ ਉੱਗਣ ਲੱਗਦੇ ਹਨ। ਨਾਲ ਹੀ ਘਰ ਵਿੱਚ ਨਕਾਰਾਤਮਕ ਊਰਜਾ ਤੇ ਜ਼ਿੰਦਗੀ ਵਿੱਚ ਮੁਸ਼ਕਲਾਂ ਵੀ ਵਧਣ ਲੱਗਦੀਆਂ ਹਨ। ਜੇਕਰ ਤੁਹਾਡੇ ਘਰ ਦੇ ਅੰਦਰ ਇਹ ਪੌਦਾ ਰੱਖਿਆ ਹੈ, ਤਾਂ ਇਸ ਨੂੰ ਅੱਜ ਹੀ ਬਾਹਰ ਕੱਢ ਕੇ ਸੁੱਟ ਦੇਣਾ ਚਾਹੀਦਾ ਹੈ। ਨੰਬਰ ਤਿੰਨ, ਬੰਦ ਘੜੀ। ਵਾਸਤੂ ਸ਼ਾਸਤਰ ਅਨੁਸਾਰ ਘਰ ਵਿੱਚ ਟੁੱਟੀ ਹੋਈ ਜਾਂ ਬੰਦ ਘੜੀ ਨਹੀਂ ਰੱਖਣੀ ਚਾਹੀਦੀ। ਬੰਦ ਘੜੀ ਤੁਹਾਡੇ ਸਮੇਂ ਤੇ ਬੁਰਾ ਅਸਰ ਪਾ ਸਕਦੀ ਹੈ, ਜਿਸ ਨਾਲ ਘਰ 'ਚ ਰਹਿਣ ਵਾਲੇ ਲੋਕਾਂ ਨੂੰ ਤਣਾਅ ਤੇ ਦੁਰਭਾਗ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਇਹ ਨਕਾਰਾਤਮਕ ਊਰਜਾ ਪਿੱਛਾ ਕਦੇ ਨਹੀਂ ਛੱਡਦੀ। ਇਸ ਲਈ ਜੇਕਰ ਘਰ ਵਿੱਚ ਕੋਈ ਬੰਦ ਘੜੀ ਪਈ ਹੈ, ਤਾਂ ਉਸ ਨੂੰ ਜਾਂ ਤਾਂ ਸਹੀ ਕਰਾ ਲਓ ਤੇ ਜਾਂ ਫਿਰ ਉਸ ਨੂੰ ਘਰੋਂ ਬਾਹਰ ਸੁੱਟ ਦਿਓ।
ਨੰਬਰ ਚਾਰ, ਦੇਵੀ ਦੇਵਤਿਆਂ ਦੀਆਂ ਟੁੱਟੀਆਂ ਮੂਰਤੀਆਂ। ਜੇਕਰ ਤੁਹਾਡੇ ਘਰ ਵਿੱਚ ਦੇਵੀ ਦੇਵਤਿਆਂ ਦੀਆਂ ਪੁਰਾਣੀਆਂ ਜਾਂ ਟੁੱਟੀਆਂ ਫੁੱਟੀਆਂ ਮੂਰਤੀਆਂ ਜਾਂ ਫੋਟੋਆਂ ਪਈਆਂ ਹਨ ਤਾਂ ਇਹ ਚੀਜ਼ਾਂ ਘਰ ਵਿੱਚ ਨਕਾਰਾਤਮਕਤਾ ਲਿਆਉਂਦੀਆਂ ਹਨ। ਇਸ ਲਈ ਇਹਨਾਂ ਨੂੰ ਸਮੇਂ-ਸਮੇਂ ਤੇ ਬਦਲਦੇ ਰਹਿਣਾ ਚਾਹੀਦਾ ਹੈ ਜਾਂ ਫਿਰ ਇਹਨਾਂ ਨੂੰ ਵਹਿੰਦੇ ਜਲ ਵਿੱਚ ਪ੍ਰਵਾਹ ਕਰ ਦੇਣਾ ਚਾਹੀਦਾ ਹੈ। ਨੰਬਰ ਪੰਜ, ਜੰਗ ਲੱਗਿਆ ਤਾਲਾ। ਘਰ 'ਚ ਭੁੱਲ ਕੇ ਵੀ ਬੰਦ ਪਏ ਜਾਂ ਜੰਗ ਲੱਗੇ ਹੋਏ ਤਾਲੇ ਨਹੀਂ ਰੱਖਣੇ ਚਾਹੀਦੇ। ਵਾਸਤੂ ਸ਼ਾਸਤਰ ਵਿੱਚ ਇਸ ਨੂੰ ਬਹੁਤ ਹੀ ਅਸ਼ੁਭ ਮੰਨਿਆ ਗਿਆ ਹੈ। ਵਾਸਤੂ ਅਨੁਸਾਰ ਤਾਲਾ ਕਿਸਮਤ ਖੋਲ੍ਹਣ ਦਾ ਪ੍ਰਤੀਕ ਹੁੰਦਾ ਹੈ, ਜਦਕਿ ਬੰਦ ਤੇ ਖਰਾਬ ਤਾਲਾ ਦੁਰਭਾਗ ਲਿਆਉਂਦਾ ਹੈ। ਬੰਦ ਪਏ ਤਾਲੇ ਕਰੀਅਰ ਵਿੱਚ ਰੁਕਾਵਟ ਲਿਆਉਂਦੇ ਹਨ ਤੇ ਤਰੱਕੀ ਦੇ ਰਸਤਿਆਂ ਨੂੰ ਬੰਦ ਕਰ ਦਿੰਦੇ ਹਨ। ਨੰਬਰ ਛੇ, ਪੁਰਾਣੇ ਅਖਬਾਰ ਜਾਂ ਰੱਦੀ। ਤੁਸੀਂ ਅਕਸਰ ਆਪਣੇ ਘਰ ਵਿੱਚ ਦੇਖਿਆ ਹੋਵੇਗਾ ਕਿ ਪੁਰਾਣੇ ਅਖਬਾਰ ਤੇ ਰੱਦੀ ਦਾ ਢੇਰ ਇਕੱਠਾ ਕਰਕੇ ਰੱਖਿਆ ਜਾਂਦਾ ਹੈ। ਕੀ ਤੁਸੀਂ ਜਾਣਦੇ ਹੋ ਘਰ ਵਿੱਚ ਇਹਨਾਂ ਚੀਜ਼ਾਂ ਦਾ ਰਹਿਣਾ ਕਿੰਨਾ ਅਸ਼ੁਭ ਹੁੰਦਾ ਹੈ? ਪੁਰਾਣੇ ਅਖਬਾਰਾਂ ਤੇ ਜੰਮੀ ਧੂੜ ਮਿੱਟੀ ਕਰਕੇ ਘਰ ਵਿੱਚ ਨਕਾਰਾਤਮਕ ਊਰਜਾ ਆਉਂਦੀ ਹੈ ਤੇ ਘਰ ਵਿੱਚ ਨੈਗੇਟਿਵ ਐਨਰਜੀ ਨਾਲ ਪਰਿਵਾਰ ਵਿੱਚ ਕਲੇਸ਼ ਵੱਧਦਾ ਹੈ ਤੇ ਤਰੱਕੀ ਵਿੱਚ ਮੁਸ਼ਕਲਾਂ ਆਉਂਦੀਆਂ ਹਨ ਤੇ ਘਰ ਦੇ ਮੈਂਬਰਾਂ ਨੂੰ ਆਰਥਿਕ ਨੁਕਸਾਨ ਝੱਲਣਾ ਪੈਂਦਾ ਹੈ। ਨੰਬਰ ਸੱਤ, ਇੱਕ ਤੋਂ ਜ਼ਿਆਦਾ ਝਾੜੂ। ਤੁਹਾਨੂੰ ਘਰ 'ਚ ਇੱਕ ਤੋਂ ਜ਼ਿਆਦਾ ਝਾੜੂ ਨਹੀਂ ਰੱਖਣੇ ਚਾਹੀਦੇ। ਝਾੜੂ ਨੂੰ ਮਾਂ ਲਕਸ਼ਮੀ ਦੇ ਸ਼ੁਕਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਲਈ ਝਾੜੂ ਨੂੰ ਘਰ 'ਚ ਇਹੋ ਜਿਹੀ ਜਗ੍ਹਾ ਤੇ ਲੁਕੋ ਕੇ ਰੱਖਣਾ ਚਾਹੀਦਾ ਹੈ ਜਿੱਥੇ ਆਸਾਨੀ ਨਾਲ ਕੋਈ ਵੀ ਇਸ ਨੂੰ ਨਾ ਦੇਖ ਸਕੇ। ਸ਼ਾਮ ਦੇ ਸਮੇਂ ਝਾੜੂ ਨਾ ਲਗਾਓ। ਝਾੜੂ ਨੂੰ ਕਦੇ ਵੀ ਬਾਹਰ ਤੋਂ ਅੰਦਰ ਵੱਲ ਨਾ ਲਗਾਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਆਰਥਿਕ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਅੱਠ, ਦਰਵਾਜ਼ੇ ਤੋਂ ਆਵਾਜ਼ ਆਉਣਾ। ਜੇਕਰ ਤੁਹਾਡੇ ਘਰ ਦਾ ਕੋਈ ਵੀ ਦਰਵਾਜ਼ਾ ਖੋਲ੍ਹਦੇ ਜਾਂ ਬੰਦ ਕਰਦੇ ਸਮੇਂ ਆਵਾਜ਼ ਕਰ ਰਿਹਾ ਹੈ ਤਾਂ ਉਸ ਨੂੰ ਜਲਦੀ ਤੋਂ ਜਲਦੀ ਸਹੀ ਕਰਵਾ ਲਓ। ਜੇਕਰ ਦਰਵਾਜ਼ਾ ਜ਼ਮੀਨ ਨਾਲ ਰਗੜ ਖਾਂਦਾ ਹੈ ਤਾਂ ਵੀ ਉਸ ਨੂੰ ਜਲਦੀ ਸਹੀ ਕਰਵਾ ਲਓ, ਨਹੀਂ ਤਾਂ ਤੁਹਾਨੂੰ ਆਰਥਿਕ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਨੌ, ਬੈੱਡ ਤੇ ਗੰਦੀ ਜਾਂ ਫਟੀ ਚਾਦਰ ਹੋਣਾ। ਤੁਸੀਂ ਜਿਸ ਬਿਸਤਰੇ ਤੇ ਸੌਂਦੇ ਹੋ ਉੱਥੇ ਕਦੇ ਗੰਦਗੀ ਨਾ ਰੱਖੋ। ਬੈੱਡ ਤੇ ਫਟੀ ਜਾਂ ਗੰਦੀ ਚਾਦਰ ਹੋਣ ਨਾਲ ਨਕਾਰਾਤਮਕ ਊਰਜਾ ਦਾ ਅਸਰ ਤੁਹਾਡੀ ਕਿਸਮਤ ਤੇ ਪੈ ਸਕਦਾ ਹੈ। ਸਵੇਰੇ ਉੱਠਦੇ ਹੀ ਬਿਸਤਰ ਨੂੰ ਸਾਫ਼ ਕਰ ਦਿਓ ਤੇ ਚਾਦਰ ਨੂੰ ਸਹੀ ਤਰੀਕੇ ਨਾਲ ਵਿਛਾ ਦਿਓ। ਬਹੁਤ ਦਿਨਾਂ ਤੱਕ ਇੱਕ ਹੀ ਚਾਦਰ ਨੂੰ ਬਿਸਤਰੇ ਤੇ ਨਾ ਵਿਛਾਓ। ਗੰਦੀ ਚਾਦਰ ਨਾਲ ਤੁਹਾਡੇ ਘਰ ਵਿੱਚ ਦਰਿੱਦਰਤਾ ਆਉਂਦੀ ਹੈ।
ਨੰਬਰ ਦਸ, ਪੂਜਾ ਘਰ ਗੰਦਾ ਰੱਖਣਾ। ਰੋਜ਼ਾਨਾ ਪੂਜਾ ਕਰਨ ਤੋਂ ਬਾਅਦ ਪੂਜਾ ਘਰ ਜਾਂ ਮੰਦਰ ਦੀ ਸਾਫ਼ ਸਫਾਈ ਜ਼ਰੂਰ ਕਰੋ। ਇਸ ਨਾਲ ਤੁਹਾਡੇ ਘਰ ਵਿੱਚ ਤਰੱਕੀ ਹੁੰਦੀ ਹੈ ਤੇ ਮਾਤਾ ਲਕਸ਼ਮੀ ਦੀ ਕਿਰਪਾ ਵੀ ਤੁਹਾਡੇ ਤੇ ਬਣੀ ਰਹਿੰਦੀ ਹੈ। ਜੇਕਰ ਤੁਸੀਂ ਰੋਜ਼ਾਨਾ ਪੂਜਾ ਨਹੀਂ ਕਰਦੇ ਤਾਂ ਵੀ ਘਰ ਦੇ ਮੰਦਰ 'ਚ ਕਦੇ ਧੂੜ ਮਿੱਟੀ ਜਮ੍ਹਾਂ ਨਾ ਹੋਣ ਦਿਓ। ਇਸ ਨਾਲ ਤੁਹਾਡੇ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੋ ਜਾਂਦਾ ਹੈ ਤੇ ਮਾਨਸਿਕ ਤਣਾਅ ਬਣਿਆ ਰਹਿੰਦਾ ਹੈ। ਨੰਬਰ ਗਿਆਰਾਂ, ਖਿਲਰਿਆ ਹੋਇਆ ਸਮਾਨ। ਘਰ 'ਚ ਸਮਾਨ ਖਿਲਰਿਆ ਹੋਇਆ ਰੱਖਣਾ ਵੀ ਦਰਿੱਦਰਤਾ ਦਾ ਕਾਰਨ ਬਣਦਾ ਹੈ। ਇਸ ਨਾਲ ਨਾ ਸਿਰਫ ਨਕਾਰਾਤਮਕ ਊਰਜਾ ਆਉਂਦੀ ਹੈ, ਸਗੋਂ ਮਾਨਸਿਕ ਤਣਾਅ ਵੀ ਵੱਧਦਾ ਹੈ। ਕੋਸ਼ਿਸ਼ ਕਰੋ ਕਿ ਘਰ ਦਾ ਹਰ ਸਮਾਨ ਆਪਣੀ ਜਗ੍ਹਾ ਤੇ ਪਿਆ ਹੋਵੇ। ਨੰਬਰ ਬਾਰਾਂ, ਐਂਟੀਕ ਚੀਜ਼ਾਂ। ਵਾਸਤੂ ਸ਼ਾਸਤਰ ਅਨੁਸਾਰ ਜੇਕਰ ਤੁਹਾਨੂੰ ਐਂਟੀਕ ਚੀਜ਼ਾਂ ਲਿਆਉਣ ਦਾ ਸ਼ੌਂਕ ਹੈ ਤਾਂ ਸੰਭਲ ਕੇ ਲਿਆਓ, ਕਿਉਂਕਿ ਇਹ ਪੁਰਾਣੀਆਂ ਚੀਜ਼ਾਂ ਅਕਸਰ ਆਪਣੇ ਪਿਛਲੇ ਮਾਲਕਾਂ ਦੀਆਂ ਕਹਾਣੀਆਂ ਤੇ ਊਰਜਾ ਨੂੰ ਲੈ ਕੇ ਚੱਲਦੀਆਂ ਹਨ। ਇਸ ਲਈ ਇਹਨਾਂ ਚੀਜ਼ਾਂ ਨੂੰ ਘਰ ਵਿੱਚ ਲਿਆਉਣ ਤੋਂ ਪਹਿਲਾਂ ਇਸ ਦਾ ਇਤਿਹਾਸ ਜ਼ਰੂਰ ਜਾਣੋ, ਕਿਉਂਕਿ ਇਹ ਤੁਹਾਡੀ ਜ਼ਿੰਦਗੀ ਤੇ ਨਕਾਰਾਤਮਕ ਪ੍ਰਭਾਵ ਵੀ ਪਾ ਸਕਦੀਆਂ ਹਨ। ਨੰਬਰ ਤੇਰਾਂ, ਪੁਰਾਣਾ ਕੈਲੰਡਰ। ਵਾਸਤੂ ਅਨੁਸਾਰ ਨਵਾਂ ਸਾਲ ਆਉਣ ਤੇ ਨਵਾਂ ਕੈਲੰਡਰ ਤਾਂ ਲਗਾ ਲੈਂਦੇ ਹਾਂ, ਪਰ ਪੁਰਾਣਾ ਸੁੱਟਣਾ ਭੁੱਲ ਜਾਂਦੇ ਹਾਂ ਜਾਂ ਉਸ ਨੂੰ ਸੰਭਾਲ ਕੇ ਰੱਖ ਲੈਂਦੇ ਹਾਂ। ਪਰ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਪੁਰਾਣਾ ਕੈਲੰਡਰ ਅਤੀਤ ਦਾ ਸੰਕੇਤ ਦਿੰਦਾ ਹੈ। ਇਸ ਲਈ ਪੁਰਾਣੇ ਕੈਲੰਡਰ ਨੂੰ ਘਰੋਂ ਹਟਾ ਦੇਣਾ ਚਾਹੀਦਾ ਹੈ। ਨੰਬਰ ਚੌਦਾਂ, ਸੁੱਕੇ ਫੁੱਲ। ਵਾਸਤੂ ਸ਼ਾਸਤਰ ਅਨੁਸਾਰ ਸੁੱਕੇ ਫੁੱਲ ਮੌਤ ਦਾ ਸੰਕੇਤ ਦਿੰਦੇ ਹਨ। ਇਸ ਲਈ ਘਰ ਵਿੱਚ ਕਦੇ ਵੀ ਸੁੱਕੇ ਫੁੱਲ ਨਹੀਂ ਰੱਖਣੇ ਚਾਹੀਦੇ। ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਤੇਜ਼ੀ ਨਾਲ ਵੱਧਦੀ ਹੈ। ਇਸ ਲਈ ਫੁੱਲ ਸੁੱਕ ਜਾਣ ਤਾਂ ਇਹਨਾਂ ਨੂੰ ਘਰੋਂ ਹਟਾ ਦੇਣਾ ਚਾਹੀਦਾ ਹੈ ਤੇ ਤਾਜ਼ੇ ਫੁੱਲ ਲਗਾ ਦੇਣੇ ਚਾਹੀਦੇ ਹਨ। ਨੰਬਰ ਪੰਦਰਾਂ, ਫਟੇ ਪੁਰਾਣੇ ਕੱਪੜੇ। ਵਾਸਤੂ ਸ਼ਾਸਤਰ ਅਨੁਸਾਰ ਕੱਪੜਿਆਂ ਦਾ ਸਿੱਧਾ ਸੰਬੰਧ ਕਿਸਮਤ ਨਾਲ ਹੁੰਦਾ ਹੈ। ਘਰ ਵਿੱਚ ਫਟੇ ਪੁਰਾਣੇ ਕੱਪੜੇ ਹਮੇਸ਼ਾ ਦੁਰਭਾਗ ਲਿਆਉਂਦੇ ਹਨ ਤੇ ਇਸ ਤਰ੍ਹਾਂ ਦੇ ਕੱਪੜਿਆਂ ਨੂੰ ਹਟਾ ਦੇਣਾ ਜਾਂ ਵੰਡ ਦੇਣਾ ਹੀ ਬਿਹਤਰ ਹੁੰਦਾ ਹੈ, ਨਹੀਂ ਤਾਂ ਕਿਸਮਤ ਤੁਹਾਡਾ ਸਾਥ ਦੇਣਾ ਬੰਦ ਕਰ ਦੇਵੇਗੀ। ਵਾਸਤੂ ਅਨੁਸਾਰ ਫਟੇ ਪੁਰਾਣੇ ਕੱਪੜੇ ਕਰੀਅਰ ਵਿੱਚ ਮੁਸ਼ਕਲਾਂ ਲਿਆਉਂਦੇ ਹਨ।
ਨੰਬਰ ਸੋਲਾਂ, ਟੁੱਟੇ ਹੋਏ ਜਾਂ ਖਰਾਬ ਜੁੱਤੇ ਚੱਪਲ। ਵਾਸਤੂ ਸ਼ਾਸਤਰ ਵਿੱਚ ਜੁੱਤੇ ਚੱਪਲ ਦਾ ਸੰਬੰਧ ਸੰਘਰਸ਼ ਨਾਲ ਮੰਨਿਆ ਗਿਆ ਹੈ। ਜੇਕਰ ਜ਼ਿੰਦਗੀ ਵਿੱਚ ਸੰਘਰਸ਼ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਜੁੱਤੇ ਚੱਪਲ ਠੀਕ ਰੱਖੋ। ਘਰ 'ਚ ਫਟੇ ਪੁਰਾਣੇ ਅਖਬਾਰ ਤੇ ਚੱਪਲ ਰੱਖਣ ਨਾਲ ਸੰਘਰਸ਼ ਹੋਰ ਵੀ ਵੱਧ ਜਾਂਦਾ ਹੈ। ਇਸ ਨਾਲ ਹਰ ਛੋਟੇ-ਮੋਟੇ ਕੰਮ ਵਿੱਚ ਬਹੁਤ ਮਿਹਨਤ ਕਰਨੀ ਪਵੇਗੀ। ਜੇਕਰ ਘਰ 'ਚ ਪੁਰਾਣੇ ਜਾਂ ਫਟੇ ਜੁੱਤੇ ਚੱਪਲ ਹਨ ਤਾਂ ਇਸ ਨੂੰ ਘਰੋਂ ਬਾਹਰ ਕੱਢ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਦੇ ਜੁੱਤੇ ਚੱਪਲਾਂ ਨੂੰ ਸ਼ਨੀਵਾਰ ਦੇ ਦਿਨ ਹਟਾਓ। ਇਸ ਨਾਲ ਸ਼ਨੀ ਦੀ ਅਸ਼ੁਭ ਦਸ਼ਾ ਘਟ ਜਾਵੇਗੀ। ਭਲੇ ਹੀ ਤੁਹਾਡੇ ਕੋਲ ਜੁੱਤੇ ਚੱਪਲਾਂ ਦੀ ਸੰਖਿਆ ਘੱਟ ਹੋਵੇ, ਪਰ ਉਹ ਸਹੀ ਹਾਲਤ ਵਿੱਚ ਹੋਣੇ ਚਾਹੀਦੇ ਹਨ। ਨੰਬਰ ਸਤਾਰਾਂ, ਪਾਣੀ ਦੀ ਟੂਟੀ ਤੋਂ ਟਪਕਦਾ ਹੋਇਆ ਪਾਣੀ। ਕਈ ਵਾਰ ਰਸੋਈ ਜਾਂ ਬਾਥਰੂਮ ਦੀ ਟੂਟੀ ਵਿੱਚੋਂ ਪਾਣੀ ਟਪਕਦਾ ਰਹਿੰਦਾ ਹੈ। ਵਾਸਤੂ ਅਨੁਸਾਰ ਇਹ ਵਾਸਤੂ ਦੋਸ਼ ਮੰਨਿਆ ਗਿਆ ਹੈ। ਕਹਿੰਦੇ ਹਨ ਕਿ ਪਾਣੀ ਦਾ ਟਪਕਦੇ ਰਹਿਣਾ ਵਿਅਕਤੀ ਨੂੰ ਬਰਬਾਦ ਕਰ ਦਿੰਦਾ ਹੈ। ਇਸ ਨਾਲ ਧਨ ਦਾ ਫਜ਼ੂਲ ਖਰਚਾ ਹੋਣ ਲੱਗਦਾ ਹੈ। ਇਸ ਲਈ ਜਲਦੀ ਤੋਂ ਜਲਦੀ ਇਸ ਨੂੰ ਸਹੀ ਕਰਵਾ ਲੈਣਾ ਚਾਹੀਦਾ ਹੈ। ਨੰਬਰ ਅਠਾਰਾਂ, ਪੂਜਾ ਪਾਠ ਨਾ ਕਰਨਾ। ਹਿੰਦੂ ਧਰਮ ਵਿੱਚ ਪੂਜਾ ਪਾਠ ਤੇ ਵਰਤ ਨੂੰ ਬਹੁਤ ਹੀ ਮਹੱਤਵ ਦਿੱਤਾ ਗਿਆ ਹੈ, ਪਰ ਜੇਕਰ ਤੁਸੀਂ ਆਪਣੇ ਘਰ ਵਿੱਚ ਪੂਜਾ ਪਾਠ ਨਹੀਂ ਕਰਦੇ ਜਾਂ ਵਰਤ ਨਹੀਂ ਰੱਖਦੇ ਤਾਂ ਘਰ ਵਿੱਚ ਮਾਂ ਲਕਸ਼ਮੀ ਦਾ ਵਾਸ ਨਹੀਂ ਹੁੰਦਾ, ਜਿਸ ਕਰਕੇ ਆਰਥਿਕ ਤੰਗੀ ਹੋਣ ਲੱਗਦੀ ਹੈ ਤੇ ਵਿਅਕਤੀ ਨੂੰ ਗਰੀਬੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਉੱਨੀ, ਟੁੱਟਿਆ ਹੋਇਆ ਫਰਨੀਚਰ। ਜੇਕਰ ਤੁਹਾਡੇ ਘਰ ਵਿੱਚ ਟੁੱਟਿਆ ਹੋਇਆ ਫਰਨੀਚਰ ਹੈ ਤਾਂ ਇਸ ਨੂੰ ਜਲਦ ਤੋਂ ਜਲਦ ਘਰੋਂ ਬਾਹਰ ਕੱਢ ਦਿਓ। ਵਾਸਤੂ ਅਨੁਸਾਰ ਟੁੱਟਿਆ ਹੋਇਆ ਫਰਨੀਚਰ ਵਾਸਤੂ ਦੋਸ਼ ਦਾ ਸੰਕੇਤ ਹੈ। ਇਸ ਨਾਲ ਘਰ ਵਿੱਚ ਆਰਥਿਕ ਤੰਗੀ ਆਉਂਦੀ ਹੈ ਤੇ ਵਿਆਹੁਤਾ ਜੀਵਨ ਦੀਆਂ ਮੁਸ਼ਕਲਾਂ ਵੱਧਦੀਆਂ ਹਨ। ਨੰਬਰ ਵੀਹ, ਪੁਰਾਣੀ ਡਾਇਰੀ ਜਿਸ ਦਾ ਇਸਤੇਮਾਲ ਤੁਸੀਂ ਨਹੀਂ ਕਰ ਰਹੇ, ਉਸ ਨੂੰ ਘਰ ਵਿੱਚ ਨਾ ਰੱਖੋ। ਵਾਸਤੂ ਸ਼ਾਸਤਰ ਅਨੁਸਾਰ ਪੁਰਾਣੀ ਡਾਇਰੀ ਨਕਾਰਾਤਮਕ ਊਰਜਾ ਦਾ ਕਾਰਨ ਬਣਦੀ ਹੈ, ਜਿਸ ਦਾ ਅਸਰ ਪਰਿਵਾਰ ਦੇ ਲੋਕਾਂ ਤੇ ਉਹਨਾਂ ਦੀ ਤਰੱਕੀ ਤੇ ਪੈਂਦਾ ਹੈ। ਇਸ ਲਈ ਪੁਰਾਣੀ ਬੇਕਾਰ ਡਾਇਰੀ ਨੂੰ ਇਸੇ ਵੇਲੇ ਘਰੋਂ ਬਾਹਰ ਕੱਢ ਦੇਣਾ ਚਾਹੀਦਾ ਹੈ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਸਾਡੀ ਨਵੀਂ ਵੀਡੀਓ ਸਭ ਤੋਂ ਪਹਿਲਾਂ ਮਿਲ ਸਕੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।